ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ, ਉਹਦਾ ਮੈਂ ਜਵਾਬ ਆਪਣੇ ਵਕੀਲਾਂ ਰਾਹੀਂ ਉਹ ਮੈਡਮ ਨੂੰ ਦੇਣਾ ਹੈ। ਆਪਣੇ ਵਕੀਲ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ, ਅੱਜ ਨਹੀਂ ਤੇ ਕੱਲ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ ਪੰਜ ਸੱਤ ਨੋਟਿਸ ਚੱਲ ਚੁੱਕੇ ਹੋਏ ਨੇ। ਹਰ ਪ੍ਰਧਾਨ ਦੇ ਰਿਹਾ ਹੈ, ਹਰ ਕਾਂਗਰਸ ਦਾ ਕਾਰਜਕਰਤਾ ਦੇ ਰਿਹਾ ਹੈ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲਿਆ ਹੈ, ਉਹਦੇ ਕਰਕੇ ਮੈਡਮ ਨੂੰ ਲੀਗਲ ਨੋਟਿਸ ਜਾਇਆ ਜਾ ਰਿਹਾ।
ਨੋਟਿਸ ਇਹ ਜ਼ਿਕਰ ਕੀਤਾ ਹੈ ਕਿ ਜੋ ਮਿੱਠੂ ਮੈਦਾਨ ਬੋਲ ਰਿਹਾ ਹੈ, ਉਹ ਸਾਰਾ ਕਿਸੇ ਹੋਰ ਦੇ ਹੈ, ਬਣਿਆ ਬਣਾਇਆ ਬੋਲ।
ਉਹ ਬਿਆਨ ਤੁਹਾਡੇ ਨਹੀਂ ਹੈ, ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਦਵਾਏ ਗਏ ਆ।
ਬਿਲਕੁਲ ਜੀ, ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ, ਮੇਰੇ ਕੋਲ ਤੇ ਕਿਸੇ ਨੇ ਬੁਲਵਾਏ ਨਹੀਂ। ਮੈਡਮ ਕੋ ਜ਼ਰੂਰ ਬੀਜੇਪੀ ਬੁਲਵਾਉਂਦੀ ਹੈ, ਮੇਰੇ ਕੋ ਨਹੀਂ ਬੁਲਾਉਂਦੇ। ਮੈਂ ਤੇ ਕਾਂਗਰਸ ਦਾ ਕਾਰਜਕਰਤਾ, ਕਾਂਗਰਸ ਦਾ ਪ੍ਰਧਾਨ, ਕਾਂਗਰਸ ਦਾ ਵਰਕਰ ਹਾਂ। ਮੈਨੂੰ ਜ਼ਿੰਦਗੀ 'ਚ ਕਾਂਗਰਸ ਪਾਰਟੀ 'ਚ ਰਿਹਾ, ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ, ਆਪਣੀ ਪਾਰਟੀ 'ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ। ਤੇ ਮੈਮ ਨੂੰ ਮੈਂ ਦੱਸਿਆ, ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਹੈ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ। ਇਸ ਕਰਕੇ ਮੈਮ ਨੂੰ ਸਮਝਣਾ ਚਾਹੀਦਾ।
ਜਿਹੜੀ ਤੁਸੀਂ ਗੱਲ ਕੀਤੀ ਸਬੂਤ ਪਿਆ ਮੇਰੇ ਕੋਲ ਕੌਂਸਲਰਾਂ ਨੂੰ ਪੈਸੇ, ਮਤਲਬ ਉਹ ਕੀ ਸੀਗਾ ਸਰ? ਉਹ ਕਰੋਗੇ ਉਜਾਗਰ ਹੁਣ?
ਮੈਂ ਜੀ ਬਿਲਕੁਲ ਉਹ ਬੰਦਿਆਂ ਦੇ ਨਾਂ ਪੇਸ਼ ਕਰ ਦੂੰਗਾ, ਉਹ ਬੰਦੇ ਵੀ ਦੱਸ ਦੂੰਗਾ, ਕਿਉਂਕਿ ਉਹ ਕਾਂਗਰਸ ਦੇ ਵਰਕਰ ਵੀ ਨਹੀਂ ਸੀ, ਮੈਂਬਰ ਵੀ ਨਹੀਂ ਸੀ। ਜਦੋਂ ਦੋ ਹਜ਼ਾਰ ਸਤਾਰਾਂ ਚ ਮੈਡਮ ਨੇ ਉਹਨਾਂ ਨੂੰ ਕੌਂਸਲਰ ਦੀਆਂ ਟਿਕਟਾਂ ਦਿੱਤੀਆਂ, ਤੇ ਕਿਉਂ ਦਿੱਤੀਆਂ? ਸਾਡੇ ਕਾਂਗਰਸ ਵਰਕਰ ਰੋਣ ਲੱਗ ਪਏ, ਇਹ ਲੋਕਲ ਬੋਡੀ ਮੰਤਰੀ ਸੀ, ਕਿਉਂ ਦਿੱਤੀਆਂ ਦੋ ਹਜ਼ਾਰ ਸਤਾਰਾਂ ਚ ਟਿਕਟਾਂ ਉਹ ਬੰਦਿਆਂ ਨੂੰ ਬਾਹਰੋਂ ਲਿਆ ਕੇ, ਕਿਉਂ ਉਹਨਾਂ ਕੋਲ ਪੈਸੇ ਲਏ? ਮੈਨੂੰ ਸਭ ਕੁਝ ਪਤਾ ਹੈ। ਇਸ ਕਰਕੇ ਮੈਂ ਬੋਲਦਾ ਨਹੀਂ ਸਾਂ, ਨਹੀਂ ਬੋਲਣਾ, ਪਰ ਇਹ ਮੈਮ ਨੇ ਜਾਣ ਕੇ ਮੈਨੂੰ ਬੁਲਵਾਇਆ, ਮੈਨੂੰ ਦੱਸਣਾ ਚਾਹਿਆ। ਪਰ ਹੋਰ ਵੀ ਚੀਜ਼ਾਂ ਮੈਡਮ ਫਿਰ ਬਹੁਤ ਨੇ, ਤੁਸੀਂ ਲੀਗਲ ਨੋਟਿਸ ਤਾਂ ਮੈਨੂੰ ਭੇਜ ਦਿਓ, ਮੈਂ ਇੱਕ ਨੰਬਰ ਦੀਆਂ ਐਂਟਰੀਆਂ ਵੀ ਵਿਖਾ ਦੇਣੀਆਂ ਜਿਹੜੀਆਂ ਜਿਹੜੀਆਂ ਐਨਜੀਓ ਦੀਆਂ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈ। ਮੈਂ ਅੱਗੇ ਦੱਸਣ ਤੇ ਆ ਗਿਆ ਤੇ ਬਹੁਤ ਕੁਛ ਜੇ ਮੈਂ ਚੁੱਪ ਕਰਕੇ ਬੈਠਾ, ਮੈਨੂੰ ਚੁੱਪ ਕਰਕੇ ਬੈਠੇ ਰਹਿਣ ਦਿਓ। ਇਹਨਾਂ ਦਾ ਜਿਹੜਾ ਪਰਿਵਾਰ ਮੈਂ ਦੱਸ ਦੂੰਗਾ ਮੈਡਮ ਨੇ ਕੀ ਕੀ ਕੀਤਾ, ਤੇ ਉਹ ਵੀ ਦੱਸ ਦੂੰਗਾ ਕਿਹੜੀਆਂ ਟਰਸਟਾਂ ਤੋਂ ਪੈਸੇ ਖਾਦੇ ਨੇ ਇਹ ਪਰਿਵਾਰ ਨੇ। ਪ੍ਰੋਪਰ ਮੇਰੇ ਕੋਲ ਚੀਜ਼ਾਂ ਜੇ, ਮੈਂ ਤੁਹਾਡੇ ਰਾਹੀਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ। ਇਹ ਇਕੱਲੇ ਟਿਕਟਾਂ ਦੀ ਗੱਲ ਨਹੀਂ ਹੈ, ਫਿਰ ਬਹੁਤ ਕੁਛ ਹੈ, ਅੱਗੇ ਤੱਕ ਜਾਊ। ਜਿਹੜੀਆਂ ਏਅਰ ਦੀਆਂ ਟਿਕਟਾਂ ਵੀ ਬੁੱਕ ਹੋਈਆਂ, ਬਾਹਰ ਜਾ ਕੇ ਘੁੰਮਦੇ ਰਹੇ, ਉਹ ਵੀ ਬੰਦੇ ਮੇਰੇ ਕੋਲ ਜੇ, ਉਹ ਵੀ ਸਕਰੀਨਸ਼ਾਟ ਹੈ, ਸਭ ਕੁਝ ਬੰਦੇ ਇੱਥੇ ਆ ਜਾਣਗੇ। ਉਹ ਸਮਾਂ ਨਹੀਂ, ਮੈਂ ਡਰਨ ਵਾਲਾ ਨਹੀਂ, ਮਿੱਠੂ ਮੈਦਾਨ ਡਰਦਾ ਨਹੀਂ। ਮਿੱਠੂ ਮੈਦਾਨ ਹਮੇਸ਼ਾ ਆਪਣੀ ਹੱਦ 'ਚ ਰਹਿ ਕੇ ਗੱਲ ਕਰਨ ਵਾਲਾ ਹੈ। ਜੇ ਮੇਰੀ ਮਾਂ ਪਾਰਟੀ ਨੂੰ, ਮੇਰੀ ਕਾਂਗਰਸ ਪਾਰਟੀ ਨੂੰ ਤੁਸੀਂ ਫਾਲਤੂ ਬੋਲੋਗੇ ਤੇ ਮੈਂ ਕੋਈ ਲਿਹਾਜ਼ ਨਹੀਂ ਕਰਾਂਗਾ। ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੰਨੇ ਇਸ਼ਾਰੇ 'ਚ ਸਮਝਿਓ, ਐਨਜੀਓ ਵਾਲੀਆਂ ਵੀ ਇੱਕ ਐਂਟਰੀਆਂ ਨੇ ਤੇ ਇੱਕ ਇੱਕ ਨੰਬਰ ਦੀਆਂ ਨੇ।